ਵੱਡੀ ਗੱਲ ਆ ਆਪਣੀ ਜਿਵੇਂ ਹਨਾ, ਆਪਾਂ ਇਹਦਾ ਰੇਟ ਜਿਹੜਾ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
ਹਨਾ ਜੀ, ਤੇ ਉਹ ਦੱਸ ਦਿਓ ਵੀ ਤੁਸੀਂ ਇਹਦਾ ਕਿੰਨਾ ਕੁ ਮੁੱਲ ਕਰ। ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਇੱਕ ਘਰੇਲੂ ਪਰਿਵਾਰ ਦੀਆਂ ਜਿਹੜੀਆਂ ਬਹੁਤ ਹੀ ਸ਼ੌਕੀਨ ਆ ਜਿਹੜੇ ਨਗ ਆ, ਉਹਨਾਂ ਦੇ ਵਿੱਚੋਂ ਇੱਕ ਜਿਹੜਾ ਨਗ ਆਹ ਵਿਕਾਊ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਬਾਈ ਹੁਣਾਂ ਕੋਲੇ ਮੱਝਾਂ ਪੱਖੋਂ ਜਿਹੜੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਤੇ ਸਾਰੀਆਂ ਸ਼ੌਕੀਨ ਆ, ਪੂਰੀਆਂ ਕੁੰਡੀਆਂ ਸਿੰਗਾਂ ਦੀਆਂ ਤੇ ਦੁੱਧ ਪੱਖੋਂ ਵੀ ਬਹੁਤ ਚੰਗੀਆਂ। ਉਹ ਸਾਰੀ ਆਪਾਂ ਡਿਟੇਲ ਕਰਾਂਗੇ ਤੇ ਰੇਟ ਆ ਵੱਡੀ ਗੱਲ ਆ ਜਿਹੜਾ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ, ਕਿਉਂਕਿ ਜਿਹੜਾ ਆਮ ਪਰਿਵਾਰ ਹੁੰਦਾ ਤੇ ਉਹਨਾਂ ਦੀ ਜਿਹੜੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਜੇ ਉਹਨਾਂ ਨੂੰ ਇੱਕ ਲਾਭ ਮਿਲ ਸਕੇ, ਆਪਣਾ ਜਿਹੜਾ ਪਸ਼ੂ ਧਨ ਆ ਉਹ ਬਚ ਸਕੇ। ਤੇ ਆਜੋ ਮਿੱਤਰੋ, ਫਿਰ ਆਪਾਂ ਕਰਦੇ ਹਾਂ ਗੱਲਬਾਤ ਬਾਈ ਉਹਨਾਂ ਨਾਲ। ਬਾਈ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸੋ ਆ ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਨਾਂ ਜੀ ਬਾਈ ਤੁਹਾਡਾ?
ਮੇਰਾ ਨਾਂ ਜੀ ਕਰਮਜੀਤ ਸਿੰਘ ਆ।
ਕਰਮਜੀਤ ਸਿੰਘ। ਤੇ ਬਾਈ ਜੀ ਪਹਿਲਾਂ ਆਪਾਂ ਚਲੋ ਇਸੇ ਆ ਸ਼ੌਕੀਨ ਜਿਹੜੀ ਝੋਟੀ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ।
ਹਾਂਜੀ।
ਤੇ ਕਿਹੜੇ ਸੂਏ ਬਾਈ ਜੀ ਇਹਨੇ ਸੂਣਾ ਜੀ?
ਇਹ ਜੀ ਪਹਿਲੇ ਸੂਏ ਸੂਣ ਲੱਗੀ ਆ ਜੀ।
ਪਹਿਲੇ ਸੂਏ ਸੂਣ ਲੱਗੀ ਹੈ ਜੀ।
ਹਾਂਜੀ
ਤੇ ਜਿਵੇਂ ਆਪਾਂ ਚਲੋ ਪਹਿਲੇ ਸੂਏ ਸੂਣਾ, ਜੇ ਤਾਂ ਦੂਜੇ ਤੀਜੇ ਸੂਏ ਹੋਵੇ ਤਾਂ ਆਪਾਂ ਦੁੱਧ ਦਾ ਰਿਕਾਰਡ ਪੁੱਛ ਗਏ, ਤਾਂ ਆਪਾਂ ਹੁਣ ਇਹਦੀ ਮਾਂ ਦਾ ਰਿਕਾਰਡ ਪੁੱਛਾਂਗੇ ਵੀ ਇਹਦੀ ਮਾਂ ਦੇ ਦੁੱਧ ਦਾ ਕੀ ਰਿਕਾਰਡ ਹੈ ਜੀ।
ਹਾਂਜੀ ਹਾਂਜੀ। ਬਾਈ ਜੀ ਮਾਂ ਦਾ ਦੂਜੇ ਸੂਏ, ਅਸੀਂ ਪਹਿਲੇ ਸੂਏ ਦਿੱਤਾ ਨੇ 13 ਲੀਟਰ ਦੁੱਧ ਆ, ਖੜੀ ਜੀ ਨਾਲ ਹੀ ਖੜੀ ਆ।
ਅੱਛਾ, ਠੀਕ ਆ ਜੀ,
ਤੇ ਦੂਜੇ ਸੂਏ ਜੀ ਇਹਨੇ 16 17 ਲੀਟਰ ਦੁੱਧ ਚੋਇਆ, ਹੁਣ ਤੀਜੇ ਸੂਏ ਸੂਈ ਆ ਜੀ ਇਹ।
ਠੀਕ ਆ ਜੀ। ਤੀਜੇ ਸੂਏ ਜਾਣੀ ਦੀ ਹੁਣ ਸੂ ਪਈ ਆ ਇਹ, ਵੱਡੀ ਮੱਝ ਆ ਜਾਣੀ ਦੀ ਹਨਾ।
ਹਾਂਜੀ ਹਾਂਜੀ। ਵੱਡੀ ਮੱਝ ਆ ਜੀ।
ਹਾਂ, ਠੀਕ ਆ ਜੀ। ਤੇ ਮਿੱਤਰੋ ਵੱਡੀ ਗੱਲ ਹੁੰਦੀ ਆ ਵੀ ਜਾਂ ਕੋਈ ਘਰੇ ਆ ਕੇ ਵੀ ਦੇਖਣਾ ਚਾਹੁੰਦਾ ਉਹ ਦੇਖ ਸਕਦਾ ਮੱਝ ਜਾਣੀ ਦੀ, ਆਪਣੇ ਕੋਲੇ ਖੜੀ ਇਹਦੀ ਮਾਂ ਜਿਹੜੀ ਆ।
ਦੇ ਸਕਦਾ। ਹਾਂਜੀ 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 ਹਾਂਜੀ।
ਤੇ ਵੱਡੀ ਗੱਲ ਇਹੀ ਆ ਮਿੱਤਰੋ, ਜਿਹੜਾ ਰਿਜ਼ਲਟ ਆ ਤੁਹਾਡੇ ਸਾਹਮਣੇ ਹਨਾ ਵੀ ਕਿਹੜੀ ਮੱਝ ਦੀ ਇਹ ਕੱਟੀ ਆ ਜਾਂ ਝੋਟੀ ਜਿਹੜੀ ਤਿਆਰ ਹੋਈ ਆ ਤੇ ਵੀ ਉਹਦਾ ਕਿੰਨਾ ਦੁੱਧ ਆ ਤੇ ਕਿੰਨੀ ਕੁ ਉਮਰ ਦੀ ਇਹ।
ਇਹ ਖੀਰ ਕੋਈ ਹੈ ਜੀ ਮੇਰੇ ਹਿਸਾਬ ਨਾਲ।
ਠੀਕ ਆ ਜੀ। ਤੇ ਆਪ ਇਹ ਬਾਈ ਜੀ ਕਿਹੜੇ ਟੀਕੇ ਦੀ ਆਪਣੀ ਵਾਲੀ ਝੋਟੀ ਦਾ ਪਤਾ ਕੁਛ ਜੀ?
ਨਹੀਂ ਜੀ, ਇਹਦਾ ਨਹੀਂ ਪਤਾ।
ਅੱਛਾ ਜੀ।
ਹਾਂਜੀ। ਆਹ ਅਸੀਂ ਉਹ ਜਿਹੜੇ ਬੰਦਿਆਂ ਤੋਂ ਖਰੀਦੀ ਸੀ, ਉਹ ਕਹਿੰਦੇ ਹਰਿਆਣੇ ਚੋਂ ਅਸੀਂ ਝੋਟੀ ਲੈ ਕੇ ਆਏ ਸੀ ਵੀ ਚੰਗੇ ਸੀਮਨ ਦੀ ਆ।
ਆ ਹਾਂ, ਆ ਜਿਹੜੀ ਮੱਝ ਲਿਆਂਦੀ ਵੱਡੀ।
ਇਹ ਮੱਝ ਲਿਆਂਦੀ ਸੀ। ਹਾਂ ਜੀ, ਉਹਦੀ ਇਹ ਕੱਟੀ ਆ, ਇੱਕ ਇਹਦੇ ਕੱਟੀ ਗਾ ਮੋਦੀ ਦਾ ਟੀਕਾ ਧਰਾਇਆ ਸੀ ਉਹਦੀ ਆ, ਇੱਕ ਆ ਤੀਜੇ ਸੂਏ ਸੂਈ ਦਿੱਤੀ ਆ, ਕੱਟੀ ਖੜੀ ਆ।
ਹੂੰ, ਠੀਕ ਆ ਜੀ। ਤੇ ਹੁਣ ਇਹ ਵੀਰੇ ਗਾਂ ਕਿਹੜੇ ਤੋਂ ਗੱਭਣ ਹੀ ਆਹ ਜਿਹੜੀ ਝੋਟੀ ਆਪਣੀ?
ਇਹ ਗੱਭਣਾ ਜੀ ਹੈ ਤਾਂ ਝੋਟਾ ਨੰਬਰਾਂ 'ਚ, ਵੈਸੇ ਉਹਦਾ ਜੀ ਨਾਂ ਨੀ ਸਾਨੂੰ ਪਤਾ। ਕਾਫੀ ਝੋਟੇ ਦੀ ਵੇਲ ਆ ਲੰਮੀ ਬਾਈ, ਚੰਗਾ ਦਾ ਦੁੱਧ ਦਾ ਰਿਕਾਰਡ ਚੰਗਾ ਝੋਟੇ ਦਾ।
ਹੂੰ ਹੂੰ। ਬਾਕੀ ਤੁਹਾਡੀ ਵੀ ਸਾਂਭ ਸੂੰਭ ਬਹੁਤ ਵਧੀਆ ਜੀ। ਤੇ ਕਿਵੇਂ ਕੀ ਪਾਉਂਦੇ ਆਪਣੇ ਪਸ਼ੂ ਨੂੰ ਸਾਂਭ ਸੂੰਭ ਵਧੀਆ ਜੀ?
ਪਾਉਣ ਵਾਲੇ ਜੀ ਹੁਣ ਜੀ ਫੀਡਾਂ ਦਾ ਰੇਟ ਜ਼ਿਆਦੇ ਆ, ਜਿਵੇਂ ਜੀ ਹੁਣ ਚੌਕਰ ਹੋ ਗਈ, ਛੋਲਿਆਂ ਦਾ ਛਿਲਕਾ ਹੋ ਗਿਆ, ਸੋਇਆਬੀਨ ਦੀ ਖਲ ਹੋ ਗਈ, ਵੜੇਵਾਂ ਦੀ ਖਲ, ਸਰੋਂ ਦੀ ਖਲ ਹੋ ਗਈ, ਤੇ ਆਹ ਹੁਣ ਜਿਵੇਂ ਗਰਮੀ ਚੱਲਦੀ ਸ਼ੱਕਰ ਪਾਈ ਦੀ ਆ, ਜੌਆਂ ਦਾ ਪਾਣਾ ਪਿਆਈ ਦਾ ਵਾ।
ਹਾਂ। ਹੂੰ, ਠੀਕ ਆ।
ਸੰਭਾਲ ਤਾਂ ਜੀ ਹੁਣ ਜੇ ਰੱਖਿਆ ਜੀ ਕਰਨੀ ਪੈਣੀ ਇਹਨਾਂ ਦੀ ਹੁਣ।
ਸੰਭਾਲ ਬਹੁਤ ਆ ਹਨਾ ਜਾਣੀ।
ਹਾਂਜੀ ਹਾਂਜੀ ਹਾਂਜੀ
ਹਾਂ, ਤੇ ਬਹੁਤ ਸੋਹਣੀ ਤਿਆਰ ਹੋਈ ਆ। ਆਪਣਾ ਮਗਰੋਂ ਲੇਵਾ ਲੂਵਾ ਜੇ ਝੋਟੀ ਦਾ ਆਪਾਂ ਦਿਖਾਈਏ ਕਿਵੇਂ ਠੰਡੀ ਸੀਲ ਪੂਰੀ, ਜਿਵੇਂ ਪਹਿਲਾਂ ਕਈ ਵਾਰੀ ਔਲ ਊਲ ਮੰਨ ਜਾਂਦੇ ਬਾਈ।
ਹਾਂਜੀ ਹਾਂਜੀ ਹਾਂਜੀ। ਵੇਖੋ ਲੈ, ਵੇਖੋ ਲੈ ਪੂਰੀ ਜੀ ਲੈ,
ਹਾਂ, ਤੇ ਕਿੰਨੀ ਤਰੀਕ ਨੂੰ ਬਾਈ ਇਹ ਦਿਨ ਦੁਣ ਪੂਰੇ ਕੀ ਰਹਿੰਦਾ ਹਜੇ ਇਹਦਾ?
ਜਮਾ ਹੈਲਦੀ ਨਹੀਂ। ਮੇਰੇ ਹਿਸਾਬ ਨਾਲ ਜੀ 5-7 ਦਿਨ ਰਹਿੰਦੇ ਹਾਲੇ ਜੀ, ਹਾਲੇ ਉੱਤੇ ਵੀ ਲਿਜਾ ਸਕਦੀ ਜੀ ਦਿਨ ਪਸ਼ੂ ਦਾ ਹੁਣ।
ਠੀਕ ਆ ਜੀ।
ਤੇ ਬਾਈ ਵੱਡੀ ਗੱਲ ਆ ਆਪਣੀ, ਜਿਵੇਂ ਹਨਾ ਆਪਾਂ ਇਹਦਾ ਰੇਟ ਜਿਹੜਾ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ ਹਨਾ ਜੀ, ਤੇ ਉਹ ਦੱਸ ਦਿਓ ਵੀ ਤੁਸੀਂ ਇਹਦਾ ਕਿੰਨਾ ਕੁ ਮੁੱਲ ਕਰਦੇ ਹੋ ਜੀ, ਕੀ ਰੇਟ ਹੈ ਇਹਦਾ?
ਹਾਂਜੀ ਹਾਂਜੀ ਹਾਂਜੀ। ਅਸੀਂ ਜੀ 1.25 ਮੰਗਦੇ ਆ ਜੀ।
ਠੀਕ ਆ ਜੀ। ਤੇ ਮਾਣ ਤਾਣ ਤਾਂ ਆਪਣੇ ਦਰਸ਼ਕਾਂ ਦਾ ਕਰ ਦੋਗੇ ਹਨਾ?
ਹਾਂਜੀ, ਮਾੜਾ ਮੋਟਾ ਜਿੰਨਾ ਗੁੰਜਾਇਸ਼ ਹੋਈ ਕਰ ਦਾਂਗੇ, ਵੀ ਉਦੋਂ ਵੀ ਆ ਜਿਹੜੇ ਲੋਕਲ ਆ ਨਾ ਵਪਾਰੀ, ਉਹ ਫੋਨ ਨਾ ਕਰਨ ਜਿਹਨਾਂ ਨੇ ਲੈਣੀ ਹੁੰਦੀ, ਟਾਈਮ ਖਰਾਬ ਕਰਦੇ ਆ।
ਹਾਂ ਵੀ ਕਿਉਂਕਿ ਆਪਾਂ ਹਾਂ ਤੇ ਮਿੱਤਰੋ ਵੀਡੀਓ ਦੇ ਵਿੱਚ ਆਪਾਂ ਸਾਰਾ ਕੁਝ ਦਿਖਾਤਾ, ਕਿਸੇ ਵੱਲੋਂ ਝੋਟੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਗੀ, ਸਾਰੀ ਵੀਡੀਓ ਦੇ ਵਿੱਚ ਆਪਾਂ ਦਿਖਾਤੀ ਆ।
ਸਾਨੂੰ ਖੇਤੋਂ ਆਉਣਾ ਪੈਂਦਾ ਵਾ, ਵੀ ਉਹ ਸ਼ੌਕੀਨ ਬੰਦਾ ਕੋਈ ਆ ਕੇ ਲੈ ਕੇ ਜਾਵੇ ਮੱਝ।
ਬਾਈ ਜੀ ਹੁਣੀ ਆਂਦੇ ਵੀ ਰੇਟ ਆਪਾਂ ਹੁਣ ਵੀਡੀਓ ਦੇ ਵਿੱਚ ਜਦੋਂ ਕਰ ਹੀ ਦਿੱਤਾ ਤੇ ਸ਼ੌਕੀਨ ਬੰਦੇ ਫੋਨ ਲਾ ਲੈਣ। ਬਾਕੀ ਘਰੇਲੂ ਪਰਿਵਾਰ ਆ ਬਾਈ, ਇਹਨਾਂ ਦੀਆਂ ਆਪਦੀਆਂ ਘਰ ਦੀਆਂ ਮੱਝਾਂ ਵਾ। ਤੇ ਬਾਈ ਜੀ ਫੋਨ ਨੰਬਰ ਇੱਕ ਵਾਰੀ ਜ਼ਰੂਰ ਬੋਲ ਦਿਓ ਤੇ ਏਰੀਆ ਆਪਦਾ ਇੱਕ ਵਾਰੀ ਦੱਸ ਦਿਓ ਜੀ।
ਸਾਡਾ 99147 10908।
ਜੀ ਹਾਂਜੀ। ਤੇ ਕਿਹੜਾ ਪਿੰਡ ਪੈਂਦਾ ਆਪਣਾ, ਜ਼ਿਲ੍ਹਾ ਕਿਹੜਾ ਜੀ ਇਹ ਸਾਰਾ?
ਮੋਗਾ ਜ਼ਿਲ੍ਹਾ ਜੀ, ਤੇ ਕੋਕਰੀ ਕਲਾਂ ਦੇ ਨਾਲ ਹੀ ਆ, 2 ਕਿਲੋਮੀਟਰ ਤੇ ਕੋਕਰੀ ਬੁੱਟਰਾਂ ਪਿੰਡ, ਤੇ ਕਿਸ਼ਨਪੁਰ ਰੋਡ ਤੇ ਘਰ ਆਪਣਾ।
ਠੀਕ ਆ ਜੀ। ਠੀਕ ਆ ਜੀ। ਹਾਂਜੀ, ਕਿਸ਼ਨਪੁਰ ਬਾਈ ਉਹਨਾਂ ਨੂੰ ਫੋਨ ਲਾ ਕੇ ਤੇ ਇੱਕ ਵਾਰੀ ਨਾਂ ਪੁੱਛ ਕੇ ਹਨਾ ਜ਼ਰੂਰ ਆ ਜਿਓ। ਤੇ ਮੱਝ ਝੋਟੀ ਸ਼ੌਕੀਨ ਆ, ਸਾਰੇ ਨਗ ਬਹੁਤ ਚੰਗੇ ਆ ਬਾਈ ਉਹਨਾਂ ਕੋਲੇ। ਕਰ ਲਿਓ ਫੋਨ ਮਿੱਤਰੋ ਫਿਰ ਜੇ ਕਿਸੇ ਨੂੰ ਚੰਗੀ ਸ਼ੌਕੀਨ ਝੋਟੀ ਦੀ ਭਾਲ ਹੈਗੀ ਆ, ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਆਪਣੇ ਯਾਰਾਂ ਦੋਸਤਾਂ ਨੂੰ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।